ਤੁਹਾਡੇ ਅਕੋਰਡਿੰਗਲੀ ਹੈਰੀ ਭਾਈ ਨੂੰ ਕੀ ਡਰਾਈਵ ਕਰ ਰਿਹਾ?
ਡਰਾਈਵ ਵੀ
ਮਕਸਦ ਤੇ ਚੱਲੇ ਹੋ ਭਾਜੀ।
ਉਹਨਾਂ ਨੂੰ
ਦੱਸਾਂ ਇੱਕ ਗੱਲ, man on a process, man on a mission.
ਹਾਂਜੀ ਹਾਂਜੀ।
ਪਤਾ ਨਹੀਂ ਕੀ ਆ, ਕਈ ਵਾਰੀ ਸਾਨੂੰ ਮੈਨੂੰ ਇੱਕ ਕੋਈ ਮੈਨੂੰ ਪੁੱਛੇ ਨਾ ਤੂੰ ਕੀ ਕਰਨਾ ਚਾਹੁੰਦਾ ਹੈ, ਮੈਨੂੰ ਇੱਥੇ ਸਾਰਾ ਪਤਾ ਹੈ, ਆਹ ਸ਼ਬਦ ਨਹੀਂ ਹੈਗੇ ਜੀ ਦੱਸਣ ਵਾਸਤੇ, ਪ੍ਰੋਸੈਸ ਨਾ ਉਹ ਪ੍ਰੋਸੈਸਿੰਗ ਨਹੀਂ ਕਰ ਪਾਉਂਦਾ ਬੰਦਾ। ਤੇ ਤੁਹਾਡਾ ਤਾਂ ਮੈਨੂੰ ਪਤਾ ਲੱਗਦਾ ਪਿਆ ਕਿ ਤੁਸੀਂ ਹੈਗੇ ਹੋ ਉਹ ਸਿਸਟਮ ਕਿ ਇੱਧਰ ਖੋਪੇ ਪਾਏ ਆ, ਜੋ ਭਾਈ ਕਰਦੇ ਪਏ ਸਿਰ ਮੱਥੇ।
ਹਾਂਜੀ ਬਿਲਕੁਲ।
ਠੀਕ ਹੈ, ਹੰਡਰਡ ਪਰਸੈਂਟ ਆਪਾਂ ਉਹਨੂੰ ਦਿੱਤਾ ਹੈ।
ਹਾਂਜੀ ਬਿਲਕੁਲ।
ਬਟ ਹੈ ਕੁਝ ਵੱਡਾ।
ਬਿਲਕੁਲ।
ਜਿਹੜਾ
ਟਰਾਈ ਤਾਂ ਹੁਣ ਇਹ ਹੈ, ਮੈਂ ਹੈਰੀ ਵੀਰੇ ਦਾ ਨੇਚਰ ਥੋੜਾ ਜਿਹਾ ਹੈਗਾ ਵੀ ਆ ਪਹਿਲਾਂ ਕੰਮ ਤਾਂ ਸੀਗਾ ਬਾਡੀ ਦਾ, ਜਿਵੇਂ ਇਹ ਚੀਜ਼ਾਂ ਸ਼ੁਰੂ ਕੀਤੀਆਂ ਸੀ ਉਹਨਾਂ ਨੇ, ਡਾਈਟ ਕਿਵੇਂ ਖਾਣੀ ਆ ਜਾਂ ਵੀ
ਫਾਸਟਿੰਗ ਨੂੰ ਪੰਜਾਬ 'ਚ ਇੰਟਰੋਡਿਊਸ ਕਰਨ ਵਾਲੇ ਹੈਰੀ ਪੰਧੇਰ।
ਬਾਕੀ ਹਾਂ, ਬਾਕੀ ਡਿਸਪਲਿਨ ਉਹਨਾਂ ਦਾ ਪਹਿਲਾਂ ਤੋਂ ਬਹੁਤ ਜ਼ਿਆਦਾ ਸੀ ਡੇ ਵਨ ਤੋਂ ਹੀ। ਬਾਕੀ ਜਿਹੜੀਆਂ ਹੁਣ ਦੂਜੀਆਂ ਗੱਲਾਂ ਨੇ ਜਿਹੜੀਆਂ ਲਾਈਫ ਕੋਚਿੰਗ ਦੀਆਂ ਆ ਗਈਆਂ, ਉਹ ਚੀਜ਼ ਲੋਕ ਉਹਨਾਂ ਦੀ ਬਹੁਤ ਪਸੰਦ ਕਰਦੇ ਨੇ, ਉਹ ਵੀ ਉਹਨਾਂ ਦੀ ਡਿਊਟੀ, ਕਿਉਂਕਿ ਉਹਨਾਂ ਦਾ ਨੇਚਰ ਸੀ।
ਲਾਈਫ ਕੋਚਿੰਗ,
ਤੁਸੀਂ ਨੇਚਰ ਤੋਂ ਕਦੇ ਭੱਜ ਨਹੀਂ ਸਕਦੇ। ਉਹ ਆਪਣੇ ਆਪ ਜੋ ਬੰਦਾ ਸੋਚਦਾ ਸੀ, ਉਹਨਾਂ ਲੋਕਾਂ ਨਾਲ ਗੱਲਾਂ ਕੀਤੀਆਂ, ਤੁਹਾਡਾ ਦੁਨੀਆ 'ਚ ਨੇਚਰ ਹੀ ਵਿਕਣਾ। ਤੁਸੀਂ ਜਿੰਨਾ ਮਰਜ਼ੀ ਭੱਜ ਲਓ, ਤੁਸੀਂ ਆਪਣੇ ਨੇਚਰ ਤੋਂ ਕਦੇ ਭੱਜ ਨਹੀਂ ਸਕਦੇ। ਉਹ ਚੀਜ਼ਾਂ ਮੂਹਰੇ ਲੋਕਾਂ ਦੇ ਆਈ ਜਾਣੀਆਂ ਨੇ। ਹੁਣ ਮੇਰਾ ਕੀ, ਮੇਰਾ ਮੇਰਾ ਥੋੜਾ ਅਲੱਗ ਸਿਸਟਮ ਆ, ਵੀਰੇ ਦੀ ਇੱਕ ਅਲੱਗ ਸੋਚ ਆ। ਵੀਰੇ ਨੇ ਵੀਰੇ ਨੂੰ ਸੁਣਨ ਦੇ ਜਿਹੜੀ ਆਡੀਅੰਸ ਆ ਨਾ, ਬਹੁਤ ਜ਼ਿਆਦਾ ਵੀ ਸਿੰਸੀਅਰ ਲੋਕ ਨੇ, ਜਿਨ੍ਹਾਂ ਨੇ ਬਹਿ ਕੇ ਲਾਈਫ ਬਾਰੇ ਸੋਚਣਾ ਜਾਂ ਹਨਾ। ਮੈਂ ਥੋੜਾ ਜਿਹਾ ਜਿਵੇਂ ਗਰਾਊਂਡ ਲੈਵਲ ਤੇ ਕੰਮ ਜ਼ਿਆਦਾ ਭੱਜ ਨੱਠ ਲਿਆ ਹਨਾ, ਮੇਰਾ ਥੋੜਾ ਸਿਸਟਮ ਇਦਾਂ ਦਾ। ਵੀਰੇ ਦੀ ਤਾਂ ਸਿੰਪਲ ਫੰਡਾ, ਉਹਨੇ ਕੋਈ ਟਾਰਗੇਟ ਨਹੀਂ ਹੈਗਾ, ਉਹਨੇ ਟਾਰਗੇਟ ਨਹੀਂ, ਬਸ ਕਹਿੰਦੇ ਨੇ ਵੀ ਕੀਪ ਗੋਇੰਗ ਆ, ਕੰਮ ਪਤਾ ਮੈਂ ਕੀ ਕਰਨਾ, ਇੰਨਾ ਕੀ ਕਰਨਾ, ਪਰ ਮੈਂ ਤੁਰੀ ਜਾਣਾ, ਕਰੀ ਜਾਣਾ ਬਸ ਡੇਲੀ ਉਹਨਾਂ ਨੇ ਕਰਨੇ। ਆਪਣਾ ਕੀ, ਆਪਾਂ ਟਾਰਗੇਟ ਰੱਖ ਕੇ ਭੱਜਦੇ ਆ, ਟਾਰਗੇਟ ਰੱਖ ਕੇ ਜਾਂ ਬੰਦਾ ਭੱਜਦਾ ਕਈ ਵਾਰੀ ਸਲੋ ਵੀ ਹੋ ਜਾਂਦਾ, ਡੀਮੋਟੀਵੇਟ ਵੀ ਹੁੰਦਾ, ਕਈ ਵਾਰੀ ਤੇਜ਼ ਵੀ ਭੱਜ ਲੈਂਦਾ। ਉਹਨੇ ਬਸ ਉਹਨੂੰ ਇੰਨਾ ਪਤਾ ਵੀ ਆਹ ਮੇਰਾ ਨੇਚਰ ਆ, ਆਹ ਮੇਰਾ ਕੰਮ ਆ, ਮੈਂ ਡੇਲੀ ਇਹੀ ਕਰਨਾ। ਜਿਵੇਂ ਸਰਕਾਰੀ ਨੌਕਰੀ ਨਹੀਂ ਹੁੰਦੀ ਵੀ ਆਹ ਕੰਮ ਕਰਨਾ, ਪਰ ਕਰਨਾ ਸ਼ਿੱਦਤ ਨਾਲ ਆ। ਟਾਈਮਿੰਗ ਦੀ ਗੇਮ ਇੰਨੀ ਵੀ ਜਿਹੜੀ ਚੀਜ਼ ਚਾਰ ਵਜੇ ਆ ਤਾਂ ਇਹ ਨਹੀਂ ਹੋਊਗੀ ਚਾਰ ਵੱਜ ਕੇ ਇੱਕ ਮਿੰਟ ਹੋ ਜਾਊਗਾ, ਚਾਰ ਵਜੇ ਸਹੀ ਉਹ ਕੰਮ ਉੱਥੇ ਹੋ ਜਾਣਾ ਬਾਈ ਚੀਜ਼ ਆ। ਬਾਕੀ ਮੇਰਾ ਥੋੜਾ ਸਿਸਟਮ ਇਹ ਆ, ਮੈਂ ਤੁਹਾਨੂੰ ਦੱਸ ਗਿਆ ਵੀ ਮੇਰਾ ਤਾਂ ਸਿੰਪਲ ਇਹੀ ਆ ਵੀ ਮੈਂ ਕਹਿੰਦਾ ਵੀ ਇੱਕ ਦਿਨ ਉਦਣ ਛੇ ਸੌ ਪੰਜ ਸੌ ਛੇ ਸੌ ਬੰਦਾ ਗੱਲ ਕੀਤੀ ਨਾ ਭੱਜਿਆ ਆਪਾਂ, ਇੱਕ ਦਿਨ ਮੈਂ ਕਹਿੰਦਾ ਵੀ ਸਾਰਾ ਪੰਜਾਬ ਭੱਜੂਗਾ ਆਪਣਾ। ਜਿੱਦਣ ਆਪਾਂ ਉੱਠਾਂਗੇ ਨਾ ਤਾਂ ਸਾਰੇ ਪੰਜਾਬ ਦੇ ਮੁੰਡੇ ਉੱਠ ਕੇ ਮੈਂ ਕਹਿੰਦਾ ਵੀ ਇੱਕ ਵਾਰੀ ਗਰਾਊਂਡਾਂ 'ਚ ਵੜਨਗੇ ਉੱਠ ਕੇ ਵੀ ਹਾਂ, ਇੰਨਾ ਕੁ ਮੇਰਾ ਸੁਪਨਾ। ਤੇ ਬਾਕੀ ਕੋਈ ਬੰਦੇ ਕਹਿੰਦੇ ਵੀ ਤੂੰ ਕਿਉਂ ਭੱਜੀ ਜਾਂਦਾ ਇੰਨਾ ਹਨਾ, ਵੀ ਕਿਸ ਚੀਜ਼ ਲਈ ਭੱਜਦਾ? ਮੈਂ ਕਹਿੰਦਾ ਵੀ ਮੈਂ ਕਬੱਡੀ ਖੇਡ ਲਈ, ਜਿਹੜਾ ਮੇਰਾ ਪਹਿਲਾ ਸੁਪਨਾ ਸੀ ਉਹ ਪੂਰਾ ਹੋ ਗਿਆ, ਤੇ ਹੁਣ ਅਗਲਾ ਸੁਪਨਾ ਇਹ ਮੈਂ ਪੂਰਾ ਕਰ ਲੈਣਾ। ਇੱਕ ਦਿਨ ਮੈਂ ਭੱਜੂਗਾ ਸਵੇਰੇ ਉੱਠ ਕੇ, ਮੈਂ ਨਾ ਸਾਰਾ ਪੰਜਾਬ ਗਰਾਊਂਡਾਂ 'ਚ ਵੜੂਗਾ ਜਾ ਕੇ। ਕਬੱਡੀ ਮੈਂ ਖੇਡ ਲਈ, ਹਾਂ ਮੇਰਾ ਸੁਪਨਾ ਪੂਰਾ ਹੋ ਗਿਆ। ਹੁਣ ਮੇਰੇ ਤੇ ਪਰਿਵਾਰ ਆਪਣਾ ਖੁਸ਼ ਆ। ਫਾਦਰ ਸਾਹਿਬ ਮੇਰੇ ਕਹਿੰਦੇ ਵੀ ਇਹ ਕੰਧ ਜਿਹੜੀ ਤੈਨੂੰ ਕਹੀ ਸੀ ਤੂੰ ਤੇ ਚੜ੍ਹ ਗਿਆ, ਵੀ ਹੁਣ ਇੱਕ ਕੰਧ ਵਾਰ-ਵਾਰ ਨਾ ਚੜ੍ਹ, ਵੀ ਹੁਣ ਜਿਹੜਾ ਤੇਰਾ ਅਗਲਾ ਸ਼ੌਂਕ ਆ ਉਹਨੂੰ ਪੂਰਾ ਕਰਨਾ। ਹੁਣ ਇਹੀ ਸ਼ੌਂਕ ਆ ਵੀ ਜਿੱਦਣ ਆਪਾਂ ਭੱਜੇ ਸਾਰਾ ਪੰਜਾਬ ਆਪਣੇ ਨਾਲੋਂ ਭੱਜੂਗਾ, ਔਰ ਨੈਚੁਰਲ ਭੱਜੂਗਾ। ਤੁਸੀਂ ਲੱਖ ਜ਼ੋਰ ਲਾ ਲਿਓ ਵੀ ਆਹ ਚੀਜ਼ ਲਾ ਲਾ, ਟੀਕਾ ਲਾ ਲਾ, ਫਲਾਣਾ ਲਾ ਲਾ, ਕਿਸੇ ਨੇ ਮੂੰਹ ਨਹੀਂ ਦੇਣਾ ਤੁਹਾਨੂੰ। ਲੋਕ ਐਂ ਪਰੇ ਕਰਨਗੇ ਵੀ ਨਹੀਂ ਬਾਈ ਅਸੀਂ ਖਰਾਬ ਹੀ ਹੁੰਦੇ।
ਜਿੱਥੋਂ ਤੁਸੀਂ ਲੰਘੋਗੇ ਜਾਂ ਜਿੱਥੋਂ ਸਾਡੀ ਸੋਚ ਲੰਘੇਗੀ, ਉੱਥੋਂ ਟੀਕੇ ਸੁੱਟਿਆ ਕਰਨਗੇ ਕਿ ਯਾਰ।
ਹਾਂ, ਇਹ ਤੁਹਾਡੇ ਨਾਲ ਮੇਰਾ, ਮੈਂ ਤੁਹਾਨੂੰ ਕਿਹਾ ਸੀਗਾ ਵੀ ਵੀ ਆਪਾਂ ਹੁਣ ਗੱਲ ਕਰੀਏ ਵੀ ਜਾਂ ਛੇ ਮਹੀਨੇ ਤੱਕ ਕਰੀਏ, ਵੀ ਛੇ ਮਹੀਨੇ ਤੱਕ ਗੱਲ ਹੋਰ ਹੋ ਗਈ। ਮੈਂ ਦੁਬਾਰਾ ਤੁਹਾਨੂੰ ਕਹਿ ਕੇ ਜਾਂਦਾ ਇੱਥੇ ਤੁਹਾਡੇ ਪੋਡਕਾਸਟ 'ਚ ਵੀ ਆਪਾਂ ਦੁਬਾਰਾ ਤੁਹਾਡੇ ਕੋਲੇ ਆਉਂਗਾ, ਆਪਾਂ ਇਹੀ ਗੱਲ ਕਰਾਂਗੇ। ਮੈਂ ਤੁਹਾਨੂੰ ਕਿਹਾ ਸੀ ਨਾ ਵੀ ਵੀ ਇਹ ਚੀਜ਼ ਆਪਾਂ ਬਦਲਾਂਗੇ। ਜਦੋਂ ਤੁਹਾਨੂੰ ਮੈਂ ਦੁਬਾਰਾ ਮਿਲੂੰਗਾ ਤਾਂ ਇਹ ਮੈਂ ਤੁਹਾਡੇ ਨਾਲ ਵਾਅਦਾ ਕਰਕੇ ਜਾਂਦਾ ਮੈਂ ਵੀ ਤੁਸੀਂ ਕਹੋਗੇ ਵੀ ਹਾਂ ਯਾਰ ਪਿੰਕੇ ਤਾਂ ਹਿਲਾਤਾ ਸਿਸਟਮ ਸਾਰਾ ਹੀ। ਮੈਂ ਹਿਲਾ ਕੇ ਜਾਊਂਗਾ, ਬਾਕੀ ਮੈਨੂੰ ਨਹੀਂ ਪਤਾ, ਜਿੰਨਾ ਚਿਰ ਮੈਂ ਹੈਗਾ ਮੈਂ ਹਿਲਾਊਂਗਾ।
ਮੈਂ ਨਾ ਭਾਈ ਇੱਥੇ ਪੋਡਕਾਸਟ ਤੇ ਅੱਖਾਂ 'ਚ ਅੱਖਾਂ ਪਾ ਕੇ ਹਰ ਇੱਕ ਬੰਦੇ ਨਾਲ ਗੱਲ ਕੀਤੀ ਆ।
ਹੂੰ ਨਹੀਂ ਬਿਲਕੁਲ, ਹਾਂਜੀ।
ਕਈ ਵਾਰੀ ਅੱਖਾਂ ਤੇ ਜ਼ੁਬਾਨ ਕੰਟਰਾਡਿਕਟ ਕਰ ਜਾਂਦੀ ਆ।
ਬਿਲਕੁਲ ਬਿਲਕੁਲ।
ਅੱਜ ਮੇਰਾ ਸਭ ਤੋਂ ਲੰਬਾ ਪੋਡਕਾਸਟ ਚੱਲਿਆ ਹੈ, ਦੋ ਢਾਈ ਘੰਟੇ ਚੱਲਿਆ ਹੈ।
ਹੂੰ ਬਿਲਕੁਲ। ਹਾਂਜੀ।
ਤੁਹਾਡੀਆਂ ਅੱਖਾਂ ਪਹਿਲਾਂ ਬੋਲਦੀਆਂ, ਜ਼ੁਬਾਨ ਬਾਅਦ ਵਿੱਚ ਬੋਲਦੀ ਪਈ ਹੈ।
ਹਾਂ ਹਾਂ, ਨਾ ਨਾ, ਬਿਲਕੁਲ ਬਈ।
ਮੈਨੂੰ ਲਾਈਕ ਨਾ ਪਤਾ ਲੱਗ ਜਾਂਦਾ, ਹੁਣ ਕੰਮ ਹੀ ਇਹ ਹੈ, ਪੜ੍ਹਦੇ ਪਏ ਆ, ਰੋਜ਼ ਹੀ ਸੁਣਦੇ ਪਏ ਆ।
ਹਾਂ, ਪਤਾ।
ਤੇ ਮੈਂ ਨਾ ਪਹਿਲ ਬਹੁਤ ਘੱਟ ਪੋਡਕਾਸਟ ਨੂੰ ਜਿਹਦੇ 'ਚ ਮੈਂ ਮੈਕਬੁੱਕ ਖੋਲ ਕੇ ਨਹੀਂ ਰੱਖਦਾ, ਕਿਉਂਕਿ ਮੈਨੂੰ ਪਤਾ ਹੀ ਮੈਂ ਇੱਥੇ ਨਾ ਏਦਾਂ ਲੰਮੇ ਪੈ ਜਾਣਾ ਆ ਤੇ ਇਹ ਪੋਡਕਾਸਟ ਆਪੇ ਚੱਲਣਾ ਹੈ, ਉਹੀ ਚੱਲਿਆ।
ਬਸ ਉਹੀ ਮੈਂ ਤੁਹਾਨੂੰ ਕਿਹਾ ਸੀ, ਆਪਾਂ ਨੂੰ ਕੁਝ ਨਹੀਂ, ਗੱਲਾਂ ਇਹ ਇਹ ਨਾਰਮਲ ਗਰਾਊਂਡ ਲੈਵਲ ਦੀਆਂ ਕੰਮ- ਗੱਲਾਂ ਨੇ, ਇਹੀ ਸੱਚ ਆ ਤੇ ਇਹੀ ਆਪਾਂ ਕਰਨਾ। ਮੈਂ ਕਹਿੰਦਾ ਦੇਖੋ, ਮਰਨਾ ਇੱਕ ਦਿਨ ਸਭ ਨੇ, ਮੈਂ ਕਹਿੰਦਾ ਵੀ ਜਿਵੇਂ ਮਰਨਾ ਸਭ ਨੇ ਹਨਾ, ਵੀ ਆਪਣਾ ਜੋ ਤੁਹਾਡਾ ਟਾਰਗੇਟ ਆ ਉਹਨੂੰ ਪੂਰਾ ਕਰਕੇ ਮਰੀਏ।